ਸਭਿ ਨਿਧਾਨ ਦਸ ਅਸਟ ਸਿਧਾਨ ਠਾਕੁਰ ਕਰ ਤਲ ਧਰਿਆ।
ਸਭ ਨਿਧਾਨ ਜਿੰਨੇ ਖਜ਼ਾਨੇ ਨੇ ਸੰਸਾਰ ਦੇ ਦੀਂਹਦੇ ਨੇ ਲੋਕਾਂ ਨੂੰ, ਇਹਨਾਂ ਦੇ ਕਬਜ਼ੇ 'ਚ ਨਹੀਂ ਹਨ, ਇਹਨਾਂ ਨੂੰ ਭੁਲੇਖਾ ਹੈ। ਸਾਨੂੰ ਭੁਲੇਖਾ ਸਾਡੇ ਕਬਜ਼ੇ 'ਚ ਨੇ। ਸਭ ਨਿਧਾਨ 10 ਅਸਟ ਸਿਧਾਨ, 18 ਹੀ ਸਿੱਧੀਆਂ, ਸਾਰੇ ਖਜ਼ਾਨੇ ਠਾਕੁਰ ਦੇ ਕਬਜ਼ੇ 'ਚ ਨੇ। ਤੁਹਾਨੂੰ ਠਾਕੁਰ ਨਹੀਂ ਦੀਂਹਦਾ। ਠਾਕੁਰ ਕਰ ਤਲ ਧਰਿਆ, ਉਹਦੀ ਹੱਥ ਦੀ ਹਥੇਲੀ ਦੇ ਉੱਤੇ ਰੱਖੇ ਨੇ, ਉਹਦੇ ਹੁਕਮ ਵਿੱਚ ਨੇ, ਹੁਕਮ ਹੱਥ ਹੈ ਉਹਦਾ। ਦੇਖੋ ਨਾ, ਮੁੱਠੀ ਭਰ ਕੇ ਦੇ ਦਿੱਤੀ। ਹੁਕਮ ਅਸਲ 'ਚ ਮੁੱਠੀ ਤਾਂ ਹੁਕਮ ਨਾਲ ਚੱਲਦੀ ਹੈ, ਮੁੱਠੀ ਕਾਹਨੂੰ ਚੱਲਦੀ ਹੈ? ਮੁੱਠੀ ਚਲਾਉਣ ਵਾਲਾ ਹੋਰ ਬੈਠਾ ਅੰਦਰ। ਹੱਥ ਨਹੀਂ ਚੱਲਿਆ, ਹੁਕਮ ਚੱਲਿਆ। ਹੱਥ ਦਾ ਹੁਕਮ ਮੰਨਦਾ। ਸਾਡਾ ਵੀ ਹੱਥ ਜਿਹੜਾ ਹੁਕਮ ਹੀ ਮੰਨਦਾ ਹੈ, ਇਹ ਹੱਥੇ ਹੁਕਮ ਹੈ। ਉਹਦੇ ਹੁਕਮ ਦੇ ਅੰਡਰ ਨੇ ਭਾਈ ਇਹ ਸਾਰੇ।
ਜਨ ਨਾਨਕ ਬਲ ਬਲ ਸਦ ਬਲ ਜਾਈਐ।
ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਉਹਦੇ ਹੱਥ ਦੀ ਹਥੇਲੀ ਤੇ ਰੱਖੇ ਨੇ, ਉਹਦੀ ਮੁੱਠੀ 'ਚ ਨੇ, ਜਿਹਨੂੰ ਮਰਜ਼ੀ ਦਵੇ, ਜਿਹਨੂੰ ਮਰਜ਼ੀ ਨਾ ਦਵੇ। ਤਾਂ ਮਰਜ਼ੀ ਨਾਲ ਮਿਲਦੇ ਨੇ ਉਹਦੇ। ਜਨ ਨਾਨਕ ਬਲ ਬਲ ਸਦ ਬਲ ਜਾਈਏ,
ਤੇਰਾ ਅੰਤ ਨ ਪਾਰਾਵਰਿਆ।
ਇਸ ਕਰਕੇ ਨਾਨਕ ਕਹਿੰਦਾ ਭਾਈ ਜਿਹੜਾ ਉਹਦੇ ਕੁਰਬਾਨ ਨੇ ਕੁਰਬਾਨ ਅਸੀਂ ਕਹਿ ਸਕਦੇ ਕੀ ਕਹੀਏ, ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨ ਪਾਰਾਵਰਿਆ, ਤੂੰ ਕਿਸੇ ਨੂੰ ਨਹੀਂ ਦੀਂਹਦਾ, ਸਾਰੇ ਧੋਖੇ 'ਚ ਨੇ।
ਤੇਰਾ ਅੰਤ ਨ ਪਾਰਾਵਰਿਆ।
ਔਰ ਗੱਲ ਅਸਲ ਆਹ ਹੈ, ਅਸਲ ਗੱਲ ਆਹ ਹੈ, ਲੋਕਾਂ ਨੂੰ ਫਿਰ ਭੁਲੇਖਾ। ਲੋਕ ਕਹਿੰਦੇ ਨੇ ਮੈਂ ਦਿੰਦਾ, ਕੋਈ ਕਹਿੰਦਾ ਮੇਰਾ, ਕੋਈ ਕਹਿੰਦਾ ਇਹਦਾ। ਦੁਨੀਆ ਕੀ ਕਹਿੰਦੀ ਹੈ, ਅਸਲੀਅਤ ਕੀ ਹੈ? ਇਹ ਤੀਸਰੀ ਅੱਖ ਖੁੱਲ੍ਹੀ ਹੈ। ਜਿਹੜਾ ਬੋਲ ਰਿਹਾ ਉਹਦੀ ਤੀਜੀ ਅੱਖ ਖੁੱਲ੍ਹੀ ਹੈ। ਉਹ ਤੀਜੀ ਨਾਲ ਦੇਖਦਾ ਸੀ, ਇਹਨਾਂ ਦੋ ਨਾਲ ਦੇਖਦੇ। ਹੁਣ ਜਿਹੜੀ ਤੀਜੀ ਅੱਖ ਹੈ ਉਹਦੇ ਨਾਲ ਦੀਂਹਦਾ ਉਹ। ਨਾਨਕ ਸੇ ਅੱਖੜੀਆਂ ਬਿਅੰਨ, ਕਹਿੰਦੇ ਉਹ ਤਾਂ ਅੱਖਾਂ ਦੂਜੀਆਂ ਨੇ, ਜਿਹਨਾਂ ਦਿਸੰਦੋ ਮਾ ਫਿਰੀ, ਜਿਹਦੇ ਨਾਲ ਉਹ ਉੱਪਰ ਦੀਂਹਦਾ ਨੇ, ਜਿਹਦੀ ਮੁੱਠੀ ਸਭ ਕੁਝ ਹੈ, ਹੱਥ 'ਚ ਹੈ, ਉਹਨੂੰ ਉਹ ਦੀਂਹਦਾ, ਸਾਨੂੰ ਹੋਰ ਕੁਝ ਦੀਂਹਦਾ।
ਬਿਅੰਨ।
ਸਾਨੂੰ ਝੂਠ ਦੀਂਹਦਾ, ਝੂਠ ਜੋ ਦੀਂਹਦਾ ਸਭ ਝੂਠ ਹੈ। ਜੋ ਸਾਨੂੰ ਦੀਂਹਦਾ ਸਭ ਝੂਠ ਹੈ, ਕਿ ਅੱਖਾਂ ਵੀ ਝੂਠੀਆਂ ਨੇ, ਸੱਚ ਦੇਖਣ ਵਾਲੀਆਂ ਅੱਖਾਂ ਨਹੀਂ ਹਨ।
ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ ਹਰਿ ਅਗਮਾ ਅਗੰਮ ਅਪਾਰਾ।
8 ਮਿੰਟ।
ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ।
ਹਰ
ਉਹ ਪੁਰਖ ਹੈ ਜਿਹੜਾ ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ। ਹਰ ਪੁਰਖ ਹੈ, ਉਹ ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ। ਹੁਣ ਮਾਇਆ ਤੋਂ ਰਹਿਤ ਜਿਹੜਾ ਨਿਰੰਜਨ ਹੈ, ਤਾਂ ਹੀ ਨਹੀਂ ਨਾ ਅੱਖਾਂ ਨਾਲ ਦੀਂਹਦਾ। ਉਹ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ, ਉਹੀ ਗੱਲ ਪਿਛਲੀ ਉਹ ਕਹੀ ਹੈ ਜੋੜ ਕੇ ਨਾਲ। ਇਹ ਜਿਹੜੇ ਇੰਨੇ ਕੁ ਸ਼ਬਦ ਰੱਖੇ ਨੇ ਨਾ, ਜੇ ਇਹਨਾਂ ਨੂੰ ਸਾਰਿਆਂ ਨੂੰ ਵਿਚਾਰ ਲਈਏ, ਰਹਿਰਾਸ ਦੇ ਨੂੰ, ਜਿੰਨੇ ਕੁ ਸਾਨੂੰ ਦਿੱਤੇ ਨੇ ਬਾਣੀ 'ਚ, ਇਹ ਬ੍ਰਹਮ ਗਿਆਨ ਸਾਰਾ ਹੀ ਇੱਥੇ ਹੀ ਪਿਆ। ਸਾਰੇ ਪੱਖ ਸਾਰੇ ਆ ਜਾਂਦੇ ਨੇ। ਹੁਣ ਇੱਥੇ ਕਹੇ ਤਾਂ ਸੋ ਪੁਰਖ ਨਿਰੰਜਨ, ਅੱਗੇ ਸ਼ੁਰੂ ਹੋਈ ਹਰ ਪੁਰਖ ਨਿਰੰਜਨ। ਨਿਰੰਜਨ ਚੀਜ਼ ਹੈ, ਅੱਖ ਨਾਲ ਨਹੀਂ ਦੀਂਹਦੀ। ਅੰਜਨ ਤੋਂ ਰਹਿਤ। ਅੰਜਨ ਮਾਇਆ ਹੈ, ਮਾਇਆ ਅੰਜਨ। ਉਹ ਗਿਆਨ ਅੰਜਨ ਹੈ। ਫਿਰ ਉੱਥੇ ਗਿਆਨ ਨੂੰ ਵੀ ਅੰਜਨ ਕਿਹਾ। ਗਿਆਨ ਅੰਜਨ ਉਹ ਅੱਖ 'ਚ ਪੈਂਦਾ, ਅੰਦਰਲੀ 'ਚ। ਗਿਆਨ ਅੰਜਨ ਨੇਤਰੀ ਪਾਇਆ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ। ਐਸ ਅੱਖ ਨਾਲ ਜੋ ਦੀਂਹਦਾ, ਉਹ ਮਾਇਆ ਦੀਂਹਦੀ ਹੈ, ਨਿਰੰਜਨ ਨਹੀਂ ਦੀਂਹਦਾ। ਕਬਜ਼ੇ ਨਿਰੰਜਨ ਦੇ 'ਚ ਸਭ ਕੁਝ, ਉਹ ਆਪ ਨਿਰੰਜਨ ਹੈ, ਉਹ ਤਾਂ ਨਿਰੰਜਨ ਹੈ ਫਿਰ। ਇਸ ਕਰਕੇ ਸਾਨੂੰ ਕੁਝ ਜਿਹੜਾ ਦੀਂਹਦਾ ਹੈ, ਉਹ ਸੱਚ ਨਹੀਂ ਹੈ। ਜੋ ਸੱਚ ਹੈ, ਸਾਨੂੰ ਦੀਂਹਦਾ ਨਹੀਂ ਹੈ। ਜਿਹਨੂੰ ਅਸੀਂ ਆਦਮੀ ਕਹਿੰਦੇ ਹਾਂ ਨਾ, ਆਦਮੀ ਕਹਿੰਦੇ ਹਾਂ, ਪੁਰਖ ਕਹਿੰਦੇ ਹਾਂ, ਉਹ ਆਦਮੀ ਨਹੀਂ, ਗੁਰਬਾਣੀ ਨਹੀਂ ਮੰਨਦੀ। ਉਹ ਸਰੀਰ ਹੈ ਆਦਮੀ ਦਾ। ਉਹ ਕਹਿੰਦਾ ਆਦਮੀ ਦਾ ਸਰੀਰ ਹੈ, ਫਿਰ ਆਦਮੀ ਕੌਣ ਹੋਇਆ ਬਈ? ਆਦਮੀ ਕੌਣ? ਇੱਕ ਆਦਮੀ ਹੈ, ਇੱਕ ਆਦਮੀ ਦਾ ਸਰੀਰ। ਇੱਕ ਔਰਤ ਹੈ, ਇੱਕ ਔਰਤ ਦਾ ਸਰੀਰ ਹੈ। ਜੇ ਸਰੀਰ ਔਰਤ ਦਾ ਹੈ, ਫਿਰ ਔਰਤ ਤਾਂ ਕੁਝ ਹੋਰ ਚੀਜ਼ ਹੋਈ ਨਾ। ਉਹ ਸਰੀਰ ਹੈ ਔਰਤ ਦਾ। ਫਿਰ ਐਵੇਂ ਇੱਕ ਦੇਵੀ ਹੈ, ਇੱਕ ਦੇਵੀ ਦੀ ਪ੍ਰਤਿਮਾ ਸਰੀਰ ਹੈ। ਦੇਵੀ ਤਾਂ ਕੁਝ ਹੋਰ ਸੀ ਨਾ ਫਿਰ। ਦੇਵੀ ਦਾ ਸਰੀਰ ਕੀ ਹੈ? ਦੇਵੀ ਦਾ ਸਰੀਰ ਮਾਇਆ। ਸਰੀਰ ਤਾਂ ਮਾਇਆ ਹੁੰਦੀ ਹੈ, ਦੀਸੈ ਜੋ ਦੀਸੈ ਸੋ ਮਾਇਆ, ਜੋ ਸਾਨੂੰ ਦੀਂਹਦਾ ਮਾਇਆ। ਜਿਹਦਾ ਸਰੀਰ ਹੈ ਉਹ ਨਿਰੰਜਣ, ਅੱਖ ਨੂੰ ਦੀਂਹਦਾ ਨਹੀਂ। ਬਸ ਇਹੀ ਗੱਲ।
ਸੋ ਪੁਰਖ ਨਿਰੰਜਨ ਹਰ
ਇਹ ਜਿਹੜਾ ਸੀ ਤਾਂ ਨਹੀਂ ਉਹ ਦੇਖ, ਜਿਹਨੂੰ ਉਹ ਦਿਖ ਰਿਹਾ ਉਹਦੇ ਗਿਆਨ ਅੰਜਨ ਪਿਆ ਹੋਇਆ, ਜਿਹਨੂੰ ਦਿਖ ਨਹੀਂ ਰਿਹਾ ਉਹਦੇ ਗਿਆਨ ਅੰਜਨ ਹੈ ਨਹੀਂ। ਸੰਸਾਰ ਦੇ ਗਿਆਨ ਅੰਜਨ ਨਹੀਂ ਪਿਆ ਹੋਇਆ।
ਇਸ ਕਰਕੇ ਅਸੀਂ ਪਦਾਰਥ ਉਹਦੇ ਨਹੀਂ ਮੰਨਦੇ, ਗੱਲ ਅਸੀਂ ਨਹੀਂ ਮੰਨਦੇ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਇਹ ਗੱਲ ਅਸੀਂ ਨਹੀਂ ਮੰਨਦੇ ਕਿਉਂਕਿ ਸਾਡੇ ਕੋਲ ਅੱਖ ਹੈ ਨਹੀਂ। ਮੰਨੀਏ ਕਿਵੇਂ? ਅੱਖ ਨਹੀਂ ਹੈ ਉਹ ਸਾਡੇ ਕੋਲ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ।
ਹੁਣ ਸੰਸਾਰ ਕੋਲ ਜਿਹੜੀ ਅੱਖ ਹੈ ਦੇਖਦਾ, ਸੰਸਾਰ ਉਸੇ ਤੇ ਵਿਸ਼ਵਾਸ ਕਰੂਗਾ, ਹੋਰ ਕਿਹਦੇ ਕਰੂਗਾ? ਗੁਰਬਾਣੀ ਕਹਿੰਦੀ ਹੈ ਜੋ ਸਾਨੂੰ ਦੀਂਹਦਾ ਮਾਇਆ ਝੂਠ ਹੈ, ਅਸੀਂ ਜੋ ਦੀਂਹਦਾ ਉਹਨੂੰ ਸੱਚ ਮੰਨਦੇ। ਬੇਸਿਕ ਫਰਕ ਹੈ ਗੁਰਬਾਣੀ ਨਾਲੋਂ ਸੰਸਾਰ ਦਾ। ਅਸੀਂ ਜੋ ਦੀਂਹਦਾ ਇਹਨੂੰ ਸੱਚ ਮੰਨਦੇ ਹਾਂ, ਅਸਲ ਜਿਹੜਾ ਦੀਂਹਦਾ ਉਹ ਸੱਚ ਹੈ ਨਹੀਂ, ਝੂਠ ਹੈ, ਨਾਸਵੰਤ ਹੈ, ਉਹ ਹੈ ਨਹੀਂ। ਐਕਚੁਅਲੀ ਸੱਚ ਪੁਰਾਣਾ ਨਹੀਂ ਹੁੰਦਾ, ਜੋ ਦੀਂਹਦਾ ਸਭ ਕੁਝ ਪੁਰਾਣਾ ਹੁੰਦਾ। ਸੱਚ ਪੁਰਾਣਾ ਹੋਵੇ ਨਹੀਂ, ਸੱਚ ਪੁਰਾਣਾ ਨਹੀਂ ਹੁੰਦਾ, ਜੋ ਦੀਂਹਦਾ ਸਭ ਕੁਝ ਪੁਰਾਣਾ ਹੁੰਦਾ। ਜੋ ਪੁਰਾਣਾ ਹੁੰਦਾ ਸੱਚ ਨਹੀਂ ਹੁੰਦਾ। ਸੱਚ ਨੂੰ ਹਿੰਦੂ ਮਤ ਵੀ ਸੱਚ ਕਹਿੰਦੇ ਨੇ, ਸੱਚ ਮੰਨਦੇ ਨੇ, ਅਸੀਂ ਵੀ ਮੰਨਦੇ ਹਾਂ, ਸਾਰੇ ਹੀ ਮੰਨਦੇ ਨੇ। ਉਹ ਹਕੀਕਤ ਕਹਿੰਦੇ ਨੇ ਮੁਸਲਮਾਨ, ਅੰਗਰੇਜ਼ truth ਕਹਿੰਦੇ ਨੇ, ਮੰਨਦੇ ਨੇ ਸਾਰੇ ਸੱਚ। ਪਰ ਸੱਚ ਕੀ ਹੈ, ਇਹਦੀ ਵਿਆਖਿਆ ਗੁਰਮਤਿ ਤੋਂ ਬਿਨਾਂ ਜਾਂ ਵੇਦ ਤੋਂ ਬਿਨਾਂ ਕੋਈ ਨਹੀਂ ਕਰ ਰਿਹਾ। ਭਗਤਾਂ ਤੋਂ ਬਿਨਾਂ ਨਹੀਂ ਕਿਸੇ ਨੇ ਕੀਤੀ। ਭਗਤਾਂ ਨੇ ਵਿਆਖਿਆ ਕੀਤੀ ਹੈ ਸ਼ੁਰੂ ਤੋਂ ਲੈ ਕੇ, ਧਰੂ ਪ੍ਰਹਲਾਦ ਤੋਂ ਲੈ ਕੇ ਭਗਤਾਂ ਨੇ ਵਿਆਖਿਆ ਸ਼ੁਰੂ, ਉਦੋਂ ਵੀ ਪਹਿਲਾਂ ਤੋਂ ਲੈ ਕੇ ਸੱਚ ਦੀ ਵਿਆਖਿਆ ਕੀਤੀ ਹੋਈ ਹੈ। ਕੇਵਲ ਹਿੰਦੁਸਤਾਨ 'ਚ, ਹੋਰ ਕਿਤੇ ਨਹੀਂ। ਹੋਰ ਕੋਈ ਮੁਲਕ ਨਹੀਂ ਹੈ ਜਿੱਥੋਂ ਸੱਚ ਦੀ ਵਿਆਖਿਆ ਦੇ ਗ੍ਰੰਥ ਮਿਲਦੇ ਹੋਣ। ਕੇਵਲ ਹਿੰਦੁਸਤਾਨ 'ਚ ਰਹੀ ਹੈ ਹੁਣ ਤੱਕ। ਹੋਰ ਕੋਈ ਭਾਸ਼ਾ ਵੀ ਨਹੀਂ ਹੈ ਸੰਸਾਰ ਦੇ ਵਿੱਚ ਜਿਹਦੇ ਵਿੱਚ ਸੱਚ ਦਾ ਗਿਆਨ ਹੋਵੇ। ਕਿਉਂ ਜਿੱਥੇ ਹੁੰਦਾ ਜੇ ਕੁਛ ਚਿਰ ਨਹੀਂ ਹੁੰਦਾ, ਕੁਛ ਚਿਰ ਬਾਅਦ ਫਿਰ ਪ੍ਰਗਟ ਹੋ ਜਾਂਦਾ। ਇਹ ਕੇਵਲ ਹਿੰਦੁਸਤਾਨ ਹੈ ਜਿੱਥੇ ਸੱਚ ਬਾਰ-ਬਾਰ ਪ੍ਰਗਟ ਹੁੰਦਾ, ਬਾਰ-ਬਾਰ ਭਗਤ ਪੈਦਾ ਹੁੰਦੇ ਨੇ। ਹੋਰ ਤੋਂ ਔਲੀਏ ਵਗੈਰਾ ਹੋਰ ਅਵਤਾਰ ਪੈਦਾ ਹੁੰਦੇ ਨੇ, ਹੋਰ ਤੋਂ ਵੀ ਚੰਗੇ ਬੰਦੇ ਪੈਦਾ ਹੁੰਦੇ ਨੇ, ਹੋਰ ਤੋਂ ਵੀ, ਇਹ ਨਹੀਂ ਵੀ ਨਹੀਂ ਹੁੰਦੇ, ਪਰ ਆਹ ਗਿਆਨ ਨਹੀਂ ਹੁੰਦਾ ਜਿਹੜਾ ਆਹ ਹੈ।